ਹੁਣੇ ਹੀ ਖਬਰ ਆਈ ਹੈ, ਦੇਸ਼ ਦੀ ਨਿਆਂ ਪ੍ਰਣਾਲੀ ਦੇ ਸਭ ਤੋਂ ਉੱਪਰਲੀ ਅਦਾਲਤ ਨੇ, ਸੁਪਰੀਮ ਕੋਰਟ ਦੇ, ਅੱਜ ਸਾਡੇ ਕੌਮੀ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ, ਜਿਨ੍ਹਾਂ ਨੂੰ ਇੱਕ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ ਸੀਗਾ, ਉਹਨਾਂ ਨੂੰ ਅੰਤਰਿਮ ਜ਼ਮਾਨਤ ਜਿਹੜੀ 1 ਜੂਨ ਤੱਕ ਦਿੱਤੀ ਹੈ। ਔਰ ਮੈਨੂੰ ਦੇਸ਼ ਦੀ ਨਿਆਂ ਪ੍ਰਣਾਲੀ ਦੇ ਉੱਤੇ ਪੂਰਾ ਭਰੋਸਾ ਹੈ ਕਿ ਉਹ ਕੋਈ ਧੱਕਾ ਨਹੀਂ ਹੋਣ ਦਊਗੀ। ਮੋਦੀ ਸਰਕਾਰ ਨੇ ਧੱਕਿਆਂ ਦਾ ਰਿਕਾਰਡ ਤੋੜਤਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਦੇਸ਼ ਦੇ ਵਿੱਚ ਡੈਮੋਕ੍ਰੇਸੀ ਜਿਹੜੀ ਖਤਮ ਕਰ ਦਿੱਤੀ ਗਈ। ਇਹਦਾ ਜਵਾਬ ਜਿਹੜਾ ਲੋਕ 1 ਜੂਨ ਨੂੰ, ਉਹ ਤੋਂ ਪਹਿਲਾਂ ਜਿਹੜੀਆਂ ਵੋਟਾਂ ਪੈ ਰਹੀਆਂ, 4 ਜੂਨ ਨੂੰ bjp ਤਿਆਰ ਰਵੇ, ਬੜਾ ਸਖਤ ਜਵਾਬ ਮਿਲੂਗਾ। ਸੋ ਮੈਂ ਸਾਰੇ ਹੀ ਪਾਰਟੀ ਦੇ ਵਰਕਰਾਂ ਨੂੰ, ਸਾਰੇ ਦੇਸ਼ ਦੇ ਪਾਰਟੀ ਦੇ ਵਰਕਰਾਂ ਨੂੰ, ਪੰਜਾਬ ਦੇ, ਅੰਮ੍ਰਿਤਸਰ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ ਨਿਆਂ ਪ੍ਰਣਾਲੀ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਰਿਹਾ ਕੀਤਾ। ਔਰ ਮੈਨੂੰ ਇਹ ਵੀ ਪਤਾ ਹੈ, ਮੈਨੂੰ ਮਾਣ ਹੈ ਕਿ ਮੇਰੇ ਕੌਮੀ ਕਨਵੀਨਰ, ਉਹਨਾਂ ਨੇ ਮੈਨੂੰ ਟਿਕਟ ਦਿੱਤੀ ਹੈ, ਉਹ ਮੇਰੇ ਲਈ ਪ੍ਰਚਾਰ ਕਰਨ ਜਲਦੀ ਅੰਮ੍ਰਿਤਸਰ ਆਉਣਗੇ।